ਸਟਾਰਟ। ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸਰਕਾਰ ਪਿਛਲੇ ਨੌਂ ਮਹੀਨੇ ਤੋਂ ਚੱਲੇ ਆ ਰਹੇ ਤਣਾਅ ਨੂੰ ਸੇਵਾ-ਮੁਕਤ ਜਸਟਿਸ ਨਵਾਬ ਸਿੰਘ ਦੀ ਅਗਵਾਈ ਵਾਲੀ ਕਮੇਟੀ ਵੀ ਕਿਸੇ ਤਣ-ਪੱਤਣ ਨਹੀਂ ਪਹੁੰਚਾ ਸਕੀ ਡੰਡੀ। ਇਸ ਦੇ ਬੇਸਿੱਟਾ ਰਹਿਣ ਦਾ ਮੁੱਖ ਕਾਰਨ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰ ਵੱਲੋਂ ਨਕਾਰਨਾ ਹੈ ਡੰਡੀ। ਧਰਨਾ ਵੀ ਪਹਿਲਾਂ ਵਾਂਗ ਜਾਰੀ ਰਹੇਗਾ ਅਤੇ ਸਰਕਾਰ ਵੱਲੋਂ ਆਪਣੀ ਜਿੱਦ ਉੱਤੇ ਡਟੇ ਰਹਿਣ ਦੀ ਸੂਰਤ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸ਼ੰਭੂ ਜਾਂ ਖਨੌਰੀ ਵਿਖੇ ਭੁੱਖ ਹੜਤਾਲ ਉੱਤੇ ਵੀ ਬੈਠ ਸਕਦੇ ਹਨ ਡੰਡੀ। ਦਿੱਲੀ ਅਤੇ ਇਸ ਦੇ ਨੇੜਲੇ ਇਲਾਕਿਆਂ ਵਿੱਚ ਖਾਸ ਕਰਕੇ ਹਰਿਆਣਾ ਅਤੇ ਪੰਜਾਬ ਦੇ ਰਾਜਾਂ ਵਿੱਚ ਪਰਾਲੀ ਸਾੜਨ ਅਤੇ ਪਟਾਕਿਆਂ ਦੀ ਵਰਤੋਂ ਸਦਕਾ ਪੈਦਾ ਹੋਏ ਪ੍ਰਦੂਸ਼ਣ ਨੇ ਵੀ ਸੁਪਰੀਮ ਕੋਰਟ ਦਾ ਧਿਆਨ ਖਿੱਚਿਆ ਹੈ ਡੰਡੀ। ਇੱਥੋਂ ਤੱਕ ਸਰਬਉੱਚ ਅਦਾਲਤ ਨੂੰ ਸਰਕਾਰ ਅਤੇ ਸਰਕਾਰੀ ਅਫਸਰਾਂ ਦੀ ਮਿਲੀਭੁਗਤ ਉੱਤੇ ਵਰ੍ਹਨਾ ਪਿਆ ਹੈ ਡੰਡੀ। ਇਹ ਕਹਿ ਕੇ ਕਿ ਸ਼ੁੱਧ ਪੌਣ-ਪਾਣੀ ਦੀ ਪ੍ਰਾਪਤੀ ਹਰ ਮਾਨਵ ਦਾ ਬੁਨਿਆਦੀ ਹੱਕ ਹੈ ਡੰਡੀ। ਕੋਰਟ ਵੱਲੋਂ ਸੰਬੰਧਿਤ ਰਾਜਾਂ, ਇਨ੍ਹਾਂ ਦੇ ਨਾਗਰਿਕਾਂ ਅਤੇ ਅਧਿਕਾਰੀਆਂ ਕੋਲੋਂ ਲੋੜੀਂਦਾ ਉੱਤਰ ਮੰਗਣਾ ਇਸ ਮਸਲੇ ਨੂੰ ਹੱਲ ਕਰਨ ਵੱਲ ਇੱਕ ਵੱਡਾ ਕਦਮ ਹੈ ਡੰਡੀ। ਸੁਪਰੀਮ ਕੋਰਟ ਦੀ ਸੱਜਰੀ ਝਾੜ-ਝੰਬ ਅਤੇ ਸਖਤੀ ਨੇ ਇਹ ਤੱਥ ਵੀ ਉਜਾਗਰ ਕੀਤਾ ਹੈ ਕਿ ਪਰਾਲੀ ਸਾੜਨ ਦਾ ਬਦਲ ਲੱਭਣਾ ਵੀ ਇੰਨਾ ਸੌਖਾ ਨਹੀਂ ਡੰਡੀ। ਇਸ ਨੂੰ ਸਰਕਾਰੀ ਅਤੇ ਗੈਰ ਸਰਕਾਰੀ ਜਥੇਬੰਦੀਆਂ ਦਾ ਲੋੜੀਂਦਾ ਤਾਲਮੇਲ ਹੀ ਚੰਗੇ ਨਤੀਜੇ ਦੇ ਸਕਦਾ ਹੈ ਡੰਡੀ। ਇਸ ਲਈ ਸਰਕਾਰਾਂ ਅਤੇ ਉਹਨਾਂ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਸਟਾਰਟ ਉਹ ਕਿਸਾਨਾਂ ਦੇ ਜਥੇ ਨੂੰ ਲੋੜੀਂਦੀ ਰਾਸ਼ੀ ਜਾਰੀ ਕਰਨ ਸਮੇਂ ਆਪਣੇ ਪੈਰ ਪਿਛਾਂਹ ਨਾ ਖਿੱਚਣ ਡੰਡੀ। ਇਹ ਮਸਲਾ ਮਾਨਵਤਾ ਦੀ ਹੋਂਦ ਅਤੇ ਟਿਕਾਅ ਨਾਲ ਜੁੜਿਆ ਹੋਇਆ ਹੈ ਡੰਡੀ। ਆਸ ਹੈ ਕਿ ਸੁਪਰੀਮ ਕੋਰਟ ਸਰਕਾਰਾਂ ਅਤੇ ਕਿਸਾਨ ਜਥੇਬੰਦੀਆਂ ਦੀ ਲੋੜੀਂਦੀ ਕਾਰਵਾਈ ਵੱਲ ਤੁਰੰਤ ਧਿਆਨ ਦੇਣਗੀਆਂ ਅਤੇ ਅਗਲੇ ਉਤਸਵਾਂ ਤੱਕ ਨਹੀਂ ਉੱਕਣਗੇ। ਡੰਡੀ। ਪੰਜਾਬ ਦਾ ਇਤਿਹਾਸ ਸ਼ਹੀਦਾਂ ਦੀਆਂ ਲਾਸਾਨੀ ਕੁਰਬਾਨੀਆਂ ਨਾਲ ਭਰਿਆ ਪਿਆ ਹੈ। ਉਹਨਾਂ ਨੂੰ ਹਰ ਸਾਲ ਨਵੇਂ ਤੋਂ ਨਵੇਂ ਅੰਦਾਜ਼ ਨਾਲ ਚੇਤੇ ਵੀ ਕੀਤਾ ਜਾਂਦਾ ਹੈ। ਡੰਡੀ। ਸ਼ਹੀਦ ਏ ਆਜ਼ਮ ਭਗਤ ਸਿੰਘ ਦੀ ਕੁਰਬਾਨੀ ਇਹਨਾਂ ਦਾ ਸਰਤਾਜ ਮੰਨੀ ਜਾਂਦੀ ਹੈ। ਡੰਡੀ। ਜੇ ਬਸਤੀਵਾਦੀ ਗੋਰੀ ਸਰਕਾਰ ਉਹਨਾਂ ਨੂੰ ਗੁਨਾਹਗਾਰ ਮੰਨਦੀ ਸੀ ਤਾਂ ਡੇਢ ਕਰੋੜ ਭਾਰਤੀਆਂ ਦੇ ਉਹ ਮਨਾਂ ਵਿੱਚ ਵੱਸਦੇ ਹਨ। ਡੰਡੀ। ਉਹਨਾਂ ਦੀ ਯਾਦ ਅਜਿਹੇ ਚਾਨਣ ਮੁਨਾਰੇ ਵਾਂਗ ਹੈ, ਜਿਹੜੀ ਸਾਲਾਂ ਸਾਲ ਲੋਕਾਂ ਦਾ ਰਾਹ ਦਸੇਰਾ ਬਣੀ ਰਹੇਗੀ। ਡੰਡੀ। ਵੀਹ ਸੌ ਚੌਵੀ ਦੇ ਸਤੰਬਰ ਮਹੀਨੇ ਤੋਂ ਇਸ ਦਾ ਰੂਪ ਹਰੀਸ਼ ਜੈਨ ਦੇ ਨਾਟਕ ਗੁਨਾਹਗਾਰ ਦਾ ਰੂਪ ਧਾਰ ਕੇ ਸਾਹਮਣੇ ਆਇਆ ਹੈ। ਡੰਡੀ। ਕੇਵਲ ਧਾਲੀਵਾਲ ਦੀ ਨਿਰਦੇਸ਼ਨ ਵਿੱਚ ਤਿਆਰ ਹੋਏ ਇਸ ਨਾਟਕ ਦੀ ਪੇਸ਼ਕਾਰੀ ਰੰਗਮੰਚ ਨਾਮੀ ਥੀਏਟਰ ਗਰੁੱਪ ਵੱਲੋਂ ਕੀਤੀ ਜਾ ਰਹੀ ਹੈ। ਡੰਡੀ। ਨਾਟਕ ਦੀ ਸ਼ੁਰੂਆਤ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਦਿੱਲੀ ਅਸੰਬਲੀ ਵਿੱਚ ਬੰਬ ਫਟਣ ਨਾਲ ਸ਼ੁਰੂ ਹੁੰਦੀ ਹੈ। ਡੰਡੀ। ਬੰਬ ਸੁੱਟਣ ਵਾਲਿਆਂ ਦੇ ਇਸ ਐਲਾਨ ਨਾਲ ਕਿ ਬੰਬ ਦੀ ਵਰਤੋਂ ਇਸ ਲਈ ਕੀਤੀ ਗਈ ਕਿ ਬੋਲਿਆਂ ਦੇ ਕੰਨ ਖੋਲ੍ਹਣ ਲਈ ਵੱਡੇ ਧਮਾਕੇ ਦੀ ਲੋੜ ਹੁੰਦੀ ਹੈ। ਡੰਡੀ। ਉਹਨਾਂ ਦੇ ਇਹਨਾਂ ਬੋਲਾਂ ਨਾਲ ਕਿ ਇਹ ਅਸੰਬਲੀ ਜਿਹੜੇ ਕਾਨੂੰਨ ਬਣਾ ਰਹੀ ਹੈ।